ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਚੱਲੇ ਰਾਜਾ ਸਾਹਿਬ ਜੀ ਦੇ ਗੁਰਦੁਆਰੇ, ਰਾਜਾ ਨਾਭ ਕੰਵਲ ਜੀ ਦੇ। ਤੇ ਸੁਣਿਆ ਬਹੁਤ ਸੀ ਵੀ ਹਾਂ ਗੁਰਦੁਆਰਾ ਹੈਗਾ ਵਾ, ਇੱਕ ਦਿਲ 'ਚ ਰੀਝ ਸੀਗੀ ਵੀ ਹਾਂ ਦੇਖਣਾ ਗੁਰਦੁਆਰਾ। ਤੇ ਅੱਜ ਚਲੋ ਦੇਖਦੇ ਆਂ ਤੇ ਤੁਹਾਨੂੰ ਵੀ ਦਿਖਾਉਂਦੇ ਆ। ਚਲੋ ਮਿਲਦੇ ਆ। ਲਓ ਜੀ, ਆਪਾਂ ਤੁਰ ਪਏ ਹੁਣ ਤੇ ਦਿਖਾਉਂਦੇ ਆ ਤੁਹਾਨੂੰ ਜਾ ਕੇ ਸਾਰਾ ਕੁਝ। ਮੇਰੇ ਦਿਲ 'ਚ ਵੀ ਇੱਕ ਰੀਝ ਸੀਗੀ ਵੀ ਹਾਂ ਗੁਰਦੁਆਰਾ ਦੇਖਣਾ ਖਾਸੇ ਟਾਈਮ ਤੋਂ, ਕਿਉਂਕਿ ਵੀਡੀਓ 'ਚ ਆਪਾਂ ਦੇਖਦੇ ਸੀਗੇ ਗੁਰਦੁਆਰਾ ਸੋਹਣਾ ਬਹੁਤ ਆ। ਤੇ ਜਾ ਕੇ ਦੇਖਦੇ ਆ, ਚਲੋ ਤੁਹਾਨੂੰ ਵੀ ਦਿਖਾਉਂਦੇ ਆ, ਕਰਦੇ ਆ ਦਰਸ਼ਨ। ਬੋਰਡ ਤਾਂ ਆ ਗਿਆ ਰਾਜਾ ਸਾਹਿਬ ਜੀ ਦਾ, ਤੇ ਹੁਣ ਦੇਖਦੇ ਆਪਾਂ ਗਾਹਾਂ ਜਾ ਕੇ। ਹਲੇ ਪਤਾ ਤਾਂ ਆਪਾਂ ਨੂੰ ਵੀ ਹੈ ਨਹੀਂ, ਆਪਾਂ ਵੀ ਮੈਪ ਦੇਖ ਕੇ ਚੱਲੇ ਆ, ਉਹ ਮੈਪ ਲਾਇਆ ਹੋਇਆ ਵਾ। ਤੇ ਕਿੰਨੇ ਟਾਈਮ ਦਾ ਰਹਿ ਗਿਆ ਵੀਰੇ?
ਦੋ ਮਿੰਟ, ਅੱਠ ਸੌ ਪੰਜਾਹ ਮੀਟਰ।
ਦੋ ਤਿੰਨ ਸੌ ਪੰਜਾਹ ਮੀਟਰ। ਦੇਖਦੇ ਆ, ਚਲੋ ਜਾ ਕੇ ਤੁਹਾਨੂੰ ਵੀ ਦਿਖਾਉਂਦੇ ਆ। ਲਓ ਜੀ, ਆਪਾਂ ਪਹੁੰਚ ਗਏ, ਗੱਡੀ ਲਾਤੀ ਪਾਰਕ ਤੇ ਦੇਖੋ ਗੁਰਦੁਆਰਾ ਬਾਹਰੋਂ। ਪਾਰਕਿੰਗ ਵੀ ਖਾਸੀ ਵੱਡੀ ਆ। ਆ ਇੱਧਰ ਮੇਲਾ ਲੱਗਿਆ ਹੋਇਆ, ਮੇਲਾ ਜਾਣ ਕੇ ਮੇਲਾ ਲੱਗ ਕੇ ਹਟਿਆ ਮੇਰੇ ਹਿਸਾਬ ਨਾਲ। ਦੁਕਾਨਾਂ ਲੱਗੀਆਂ ਹੋਈਆਂ, ਵੈਸੇ ਤਾਂ ਦੁਕਾਨਾਂ ਚੌਵੀ ਘੰਟੇ ਰਹਿੰਦੀਆਂ ਹੀ ਆ। ਤੇ ਚਲੋ ਚੱਲਦੇ ਆ ਅੰਦਰ, ਆਪਾਂ ਜਾਣੇ ਪਏ ਆ ਅੰਦਰ। ਆ ਦੁਕਾਨਾਂ ਲੱਗੀਆਂ ਹਰੀਆਂ, ਦੇਖ ਲਓ। ਇੱਧਰ ਪਾਰਕਿੰਗ ਆ ਸਾਰੀ। ਆ ਐਂਟਰੀ ਆ, ਚਲੋ ਦੇਖਦੇ ਆ ਸਾਰਾ। ਉਹ ਉੱਤੇ ਘੜੀ, ਇੱਥੇ ਲਾਉਨੇ ਆ ਸ਼ੂ। ਲਓ ਜੀ, ਆਪਾਂ ਜਮਾ ਕਰਾਤੇ ਹੁਣ ਤੇ ਤੁਹਾਨੂੰ ਦਿਖਾਉਨੇ ਇੱਧਰ ਸਾਰਾ। ਇੱਕ ਦਿਲ 'ਚ ਰੀਝ ਸੀਗੀ ਵੀ ਹਾਂ ਗੁਰਦੁਆਰਾ ਦੇਖਣਾ ਵਾ, ਚਲੋ ਦੇਖ ਲਿਆ। ਟੇਕਦੇ ਆ, ਅੰਦਰ ਵੀ ਜਾਂਦੇ ਆ, ਮੱਥਾ ਟੇਕਦੇ ਆ। ਦੇਖੋ ਸਾਰਾ ਤੁਸੀਂ। ਚਲੋ ਟੇਕਦੇ ਆ ਮੱਥਾ ਹੁਣ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਾਰਾ।
ਤੇ ਆ ਨਿਸ਼ਾਨ ਸਾਹਿਬ ਲੱਗਿਆ ਹੋਇਆ, ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਸਾਰਾ। ਇੱਧਰ ਮੇਰੇ ਹਿਸਾਬ ਨਾਲ ਦੀਵਾਨ ਹਾਲ ਆ, ਇੱਧਰ ਜਦੋਂ ਕੀਰਤਨ ਹੁੰਦਾ ਜਾਂ ਦਰਬਾਰ ਲੱਗਦਾ ਕੁਛ ਵੀ। ਆ ਨਲਕਾ ਲੱਗਿਆ, ਕਤੂਰਾ ਚੂਕਦਾ ਛੋਟਾ। ਆ ਜਿਹੜੀਆਂ ਇੱਥੋਂ ਕਲਿੱਪਾਂ ਵਾਇਰਲ ਹੁੰਦੀਆਂ ਹੁੰਦੀਆਂ ਨੇਗੀਆਂ, ਆਪਾਂ ਰੀਲਾਂ ਤੇ ਦੇਖਦੇ ਹੁੰਦੇ ਆ, ਉਹ ਇੱਥੇ ਹੀ ਖੜ੍ਹ ਕੇ ਬਣਾਈਆਂ ਹੁੰਦੀਆਂ। ਵੈਸੇ ਤਾਂ ਇੱਥੇ ਟੈਂਟ ਲੱਗਿਆ, ਕੋਈ ਹੋਰ ਮੇਲਾ ਲੱਗਿਆ ਹੋਣਾ ਜਾਂ ਪ੍ਰੋਗਰਾਮ ਹੋਣਾ, ਆਪਾਂ ਨੂੰ ਇੰਨਾ ਤਾਂ ਪਤਾ ਨਹੀਂ ਹੈਗਾ ਕੀ ਸੀ। ਤੇ ਗੁਰਦੁਆਰਾ ਵਧੀਆ, ਉੱਧਰ ਕੁਛ ਹੋਰ ਵੀ ਹੈਗਾ ਵਾ ਖੁੱਲ੍ਹਾ, ਮੇਰੇ ਹਿਸਾਬ ਨਾਲ ਉਹ ਵੀ ਦੀਵਾਨ ਹਾਲ ਆ। ਗੁਰਦੁਆਰਾ ਵੱਡਾ ਬਹੁਤ ਆ, ਵਧੀਆ। ਆ ਇੱਧਰ ਦੋ ਕਤੂਰੇ ਸੀਗੇ। ਓਏ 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 ਦੰਦੀ ਨਾ ਵੱਢ, ਓਏ ਓਏ ਓਏ, ਉਹ ਘੈਂਟ ਨੇ ਓਏ, ਦੰਦੀ ਵੱਢਦੇ ਆ, ਹਰਾਮੀ ਨੇ।
ਹੈਂ?
ਚਾਰ ਨੇ। ਹਾਂਜੀ,
ਇਹਨਾਂ ਨੂੰ ਪਾਉਂਦੇ ਹੋਣਗੇ, ਪ੍ਰਸ਼ਾਦ ਪਾਉਂਦੇ ਹੋਣਗੇ।
ਪਤਾ ਨਹੀਂ, ਪਾ ਕੇ ਦੇਖ ਲਓ ਕੋਈ ਨਾ। ਤੇ ਗੁਰਦੁਆਰਾ ਖੁੱਲ੍ਹਾ ਵੀ ਬਹੁਤ ਆ ਤੇ ਸੋਹਣਾ ਵੀ ਬਹੁਤ ਆ। ਦੇਖਿਆ ਸੀ, ਇੱਕ ਰੀਝ ਸੀਗੀ ਦਿਲ 'ਚ ਵੀ ਹਾਂ ਗੁਰਦੁਆਰਾ ਦੇਖਣਾ, ਚਲੋ ਦੇਖ ਲਿਆ। ਜਿੰਨਾ ਸੁਣਿਆ ਸੀ ਉਹ ਤੋਂ ਵੱਧ ਹੀ ਸੋਹਣਾ ਵਾ। ਤੇ ਆਹ ਖੂਹ ਆ ਤੇ ਇਹਦਾ ਜਲ ਛਕਦੇ ਆ। ਧੰਨ ਧੰਨ। ਇਹ ਮੈਨੂੰ ਲੱਗਦਾ ਇਤਿਹਾਸ ਆ ਸ਼ਾਇਦ। ਹਾਂਜੀ, ਪੜ੍ਹ ਸਕਦੇ ਹੋ ਸਾਰਾ ਜੇ ਕਿਸੇ ਨੂੰ ਨਹੀਂ ਪਤਾ ਇੱਥੋਂ। ਚਲੋ ਇੱਧਰ ਵੀ ਦਰਸ਼ਨ ਕਰਾਉਂਦੇ, ਇੱਧਰ ਵੀ ਕੋਈ ਜਗ੍ਹਾ ਵਾ ਮਹਾਰਾਜ ਦੀ।
ਧੰਨ ਧੰਨ ਨਾਭ ਕੰਵਲ ਸਾਹਿਬ ਜੀ। ਵੀਰੇ, ਆਹ ਕੀ ਚੀਜ਼ ਆ ਇੱਧਰ? ਜੋਤਾਂ ਲੱਗੀਆਂ ਹੋਈਆਂ ਨਾ, ਜੋਤ ਲਾਈ ਹੋਈ ਆ ਤੇ ਦਿਖਾਉਂਦੇ ਆ। ਚਲੋ ਪਤਾ ਤਾਂ ਸਾਨੂੰ ਵੀ ਹੈ ਨਹੀਂ, ਅਸੀਂ ਵੀ ਪਹਿਲੀ ਵਾਰੀ ਆਏ ਆ, ਦੇਖਦੇ ਆ ਚਲੋ। ਵਾਹਿਗੁਰੂ। ਮੀਰ। ਇੱਧਰ ਵੀ ਮੱਥਾ ਟੇਕ ਲਿਆ ਤੇ ਮੇਰੇ ਹਿਸਾਬ ਨਾਲ ਸਾਰੇ ਕਿਤੇ ਉੱਪਰ ਵੀ ਜਾਣਾ, ਉੱਤੇ ਪਤਾ ਨਹੀਂ ਕੀ ਆ, ਦੇਖਦੇ ਆ ਉੱਤੇ ਜਾ ਕੇ। ਉੱਪਰ ਵੀ ਕੋਈ ਜਗ੍ਹਾ ਵਾ।
ਗੁਰਦੁਆਰਾ ਤਾਂ ਵੀਰੇ ਖਾਸਾ ਵੱਡਾ ਨਾ। ਚਲੋ ਚੱਲਦੇ ਆ ਹੁਣ ਥੱਲੇ ਨੂੰ, ਦੇਖਦੇ ਆ ਸਾਰਾ ਕੁਝ। ਅੱਬਲ ਥੱਲੇ ਤਾਂ ਸਾਰਾ ਕੁਝ ਦੇਖ ਹੀ ਲਿਆ, ਚੌਂਕੀ ਵੀ ਭਰ ਲਈ ਤੇ ਹੁਣ ਚੱਲਦੇ ਆ ਜੋੜਾ ਘਰ ਲਈ। ਕਤੂਰੇ ਜੇ ਬਾਹਲੇ ਘੈਂਟ ਆ ਵੀਰੇ, ਲੈ ਕੇ ਜਾਣ ਵਾਲੇ ਆ ਨਾ, ਲੈ ਜਾਈਏ। ਪਾਓ ਬੋਰੇ ਚ ਇੱਕ ਅੱਧਾ। ਕਿੱਥੇ ਗਏ? ਕਰ ਲਓ ਇੱਕ ਵਾਰੀ ਦਰਸ਼ਨ ਹੋਰ। ਇਹ ਜਲ ਤੇ ਗੁਰਦੁਆਰਾ ਖੁੱਲਾ ਕਾਫੀ। ਲਓ ਜੀ, ਬਾਬਾ ਜੀ ਉਹਨਾਂ ਨੇ ਪਾਲਸ਼ ਵੀ ਮਾਰਤੀ ਬੂਟਾਂ ਤੇ। ਗੁਰਦੁਆਰਾ ਦੇਖਣਾ ਚਾਹੀਦਾ, ਬਹੁਤ ਸੋਹਣਾ ਗੁਰਦੁਆਰਾ ਵਾ। ਤੇ ਅਸੀਂ ਤਾਂ ਦੇਖ ਲਿਆ, ਚਲੋ ਤੁਸੀਂ ਵੀ ਦੇਖਿਓ ਇੱਕ ਵਾਰੀ, ਦੇਖਣੀਆਂ ਚਾਹੀਦੀਆਂ ਸਾਰੀਆਂ ਜਗ੍ਹਾ। ਤੇ ਚਲੋ ਚੱਲਦੇ ਆ।
ਕਹਿੰਦਾ ਜੀ ਆ ਵੀ ਗੇਟ ਆ, ਉਹ ਵੀ ਯਾਰ ਬਾਹਰ ਜਾਣ ਲਈ ਰਸਤਾ ਉਹ ਤੋਂ ਉਧਰ, ਉਹ ਇੰਨਾ ਉਹ ਇੰਨਾ ਉਹਦੇ।
ਇੱਕ ਆ ਵੀ ਆ ਬਾਹਰ ਜਾਣ ਦਾ ਰਸਤਾ ਵਾ, ਉੱਤੇ ਲਿਖਿਆ ਹੋਇਆ ਵਾ, ਤੇ ਉਹ ਇੰਨਾ ਉਹ ਅੰਦਰ ਆਉਣ ਦਾ ਰਸਤਾ ਵਾ। ਹੁਣ ਅਸੀਂ ਤਾਂ ਚੱਲ ਇੱਧਰਲੇ ਰਸਤੇ ਥਾਂ ਦੀ ਆਏ ਸੀ। ਤੇ ਚਲੋ ਮਿਲਦੇ ਆ, ਅੱਜ ਦਾ ਵਲੌਗ ਇੱਥੇ ਹੀ ਐਂਡ ਕਰਦੇ ਆ।